ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਨਵੀਂ ਕ੍ਰਾਈਮ ਸਟੋਰੀ ਦੇ ਨਾਲ। ਮੈਂ ਜੁੜਿਆ ਗੁਰਿੰਦਰ। ਇੱਕ ਸੱਚੀ ਘਟਨਾ ਜਿਹੜੀ ਸਬੰਧ ਰੱਖਦੀ ਆ ਜੀ ਹਰਿਆਣੇ ਦਾ ਇੱਕ ਇਲਾਕਾ ਵਾ ਜੀ ਪਲਵਲ, ਉੱਥੇ ਦੀ ਇਹ ਜਿਹੜੀ ਘਟਨਾ ਤੁਹਾਡੇ ਨਾਲ ਅੱਜ ਸਾਂਝੀ ਕਰਨੀ ਆ, ਬੜੀ ਅਜੀਬ ਘਟਨਾ ਵਾ। ਤੁਹਾਨੂੰ ਇਹ ਅਲਰਟ ਜ਼ਰੂਰ ਕਰੂਗੀ, ਖਾਸ ਤੌਰ ਤੇ ਤੁਹਾਡੇ ਬੱਚਿਆਂ ਦੇ ਲਈ ਇਹ ਜ਼ਰੂਰ ਸੁਣਨ ਵਾਲੀ ਘਟਨਾ ਵਾ। ਜੂਨ 2017 ਦੀ ਗੱਲ ਹੈ। ਜੂਨ ਦਾ ਮਹੀਨਾ ਗਰਮੀ ਦਾ ਜਿਹੜਾ ਪੂਰਾ ਮੰਨਿਆ ਜਾਂਦਾ ਵਾ। ਇੱਕ ਔਰਤ ਥਾਣੇ ਦੇ ਵਿੱਚ ਪਹੁੰਚਦੀ ਆ, ਬਹੁਤ ਹੀ ਰੋਂਦੀ ਕੁਰਲਾਉਂਦੀ ਹੋਈ। ਥਾਣੇ ਜਾ ਕੇ SHO ਨੂੰ ਕਹਿੰਦੀ ਆ ਕਿ ਮੇਰਾ ਯੌਨ ਸ਼ੋਸ਼ਣ ਹੋ ਰਿਹਾ, ਮੈਨੂੰ ਬਲੈਕਮੇਲ ਕੀਤਾ ਜਾ ਰਿਹਾ। ਤਾਂ ਜਦੋਂ ਉਹਨੂੰ ਪੁੱਛਿਆ ਜਾਂਦਾ ਕਿ ਇਹ ਸਾਰਾ ਕੁਝ ਕੌਣ ਕਰ ਰਿਹਾ, ਤਾਂ ਉਹ ਕਹਿੰਦੀ ਇੱਕ ਸਾਡੇ ਗੁਆਂਢ 'ਚ ਲੜਕਾ ਜਿਹਦੀ ਉਮਰ ਸਿਰਫ 14 ਸਾਲ ਆ, ਇੱਕ ਬੱਚਾ ਵਾ, ਉਹ ਮੇਰਾ ਯੌਨ ਸ਼ੋਸ਼ਣ ਕਰ ਰਿਹਾ ਵਾ, ਉਹ ਮੇਰੀ ਵਰਤੋਂ ਕਰ ਰਿਹਾ ਵਾ। ਪੁਲਿਸ ਇਹ ਸੁਣ ਕੇ ਹੈਰਾਨ ਸੀ ਕਿ ਇੱਕ 14 ਸਾਲ ਦਾ ਬੱਚਾ ਯੌਨ ਸ਼ੋਸ਼ਣ ਕਿਵੇਂ ਕਰ ਸਕਦਾ, ਇਹ ਸਾਰਾ ਕੁਝ ਕੀ ਕਹਿ ਰਹੀ ਆ ਔਰਤ। ਇੱਥੇ ਹੀ ਬਸ ਨਹੀਂ, ਹੋਰ ਵੀ ਬਹੁਤ ਸਾਰੇ ਇਲਜ਼ਾਮ ਲਗਾਉਂਦੀ ਆ। ਉਹ ਕਹਿੰਦੀ ਆ ਕਿ ਮੇਰੇ ਵਿਧਵਾ ਹੋਣ ਦਾ ਉਹਨੇ ਫਾਇਦਾ ਚੱਕਿਆ, ਬਹਾਨੇ ਨਾਲ ਸਾਡੇ ਘਰ ਆਉਂਦਾ ਸੀ, ਮੇਰੇ ਨਾਲ ਉਹ ਸਰੀਰਕ ਸੰਬੰਧ ਬਣਾਉਂਦਾ ਸੀ ਤੇ ਹੁਣ ਮੈਂ pregnant ਹੋ ਚੁੱਕੀ ਆ, ਹੁਣ ਉਹ ਮੇਰਾ ਸਾਥ ਨਹੀਂ ਦੇ ਰਿਹਾ। ਮੈਂ ਉਹਨੂੰ ਕਹਿ ਰਹੀ ਹਾਂ ਕਿ ਉਹ ਮੇਰੇ ਨਾਲ ਵਿਆਹ ਕਰਾਵੇ, ਪਰ ਮੈਨੂੰ ਉਹ ਇਹ ਕਹਿ ਰਿਹਾ ਕਿ ਤੇਰੇ ਪਹਿਲਾਂ ਹੀ ਦੋ ਬੱਚੇ ਨੇ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦਾ। ਜਦੋਂ ਪੁਲਿਸ ਇਹ ਸਾਰਾ ਕੁਝ ਸੁਣਦੀ ਹੈ ਕਿ 14 ਸਾਲ ਦਾ ਬੱਚਾ, ਇੱਕ ਜਿਹੜਾ ਨਾਬਾਲਗ ਆ, ਉਹ ਕਿਵੇਂ ਸਾਰਾ ਕੁਝ ਕਰ ਸਕਦਾ, ਵੀ ਇੰਨੇ ਗੰਭੀਰ ਇਲਜ਼ਾਮ ਇਹ ਔਰਤ ਉਹਦੇ ਤੇ ਲਗਾ ਰਹੀ ਆ ਬੱਚੇ ਦੇ ਉੱਤੇ, ਤਾਂ ਉਹ ਕਹਿੰਦੀ ਹੈ ਕਿ ਉਹਨੇ ਮੈਨੂੰ ਬਹੁਤ ਜ਼ਿਆਦਾ ਮੁਸੀਬਤ ਦੇ ਵਿੱਚ ਪਾਤਾ ਵਾ, ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹੀ, ਮੈਂ pregnant ਹੋ ਗਈ ਹਾਂ, ਹੁਣ ਜੇ ਬੱਚਾ ਹੋਊਗਾ ਲੋਕ ਮੇਰੇ ਤੋਂ ਪੁੱਛਣਗੇ ਕਿ ਇਹਦਾ ਪਿਓ ਕੌਣ ਆ, ਮੈਂ ਕੀ ਜਵਾਬ ਦਊਂਗੀ। ਉਹਨੇ ਮੈਨੂੰ ਆਪਣੇ ਪ੍ਰੇਮ ਜਾਲ ਦੇ ਵਿੱਚ ਫਸਾ ਕੇ ਮੇਰੇ ਨਾਲ ਇਹ ਸਾਰਾ ਕੁਝ ਕੀਤਾ। ਇਹ ਸਾਰਾ ਕੁਝ ਜਦੋਂ SHO ਸਾਹਿਬ ਸੁਣਦੇ ਨੇ, ਹੈਰਾਨ ਤਾਂ ਜ਼ਰੂਰ ਸੀ, ਪਰ ਰਿਪੋਰਟ ਦਰਜ ਕਰ ਲੈਂਦੇ ਨੇ ਤੇ ਬਾਕੀ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹਨਾਂ ਦੇ ਅੰਡਰ ਸੀਗਾ ਜਿਹੜਾ, ਉਹਨਾਂ ਦੀ ਡਿਊਟੀ ਵੀ ਲਗਾਉਂਦੇ ਨੇ ਕਿ ਇਹ ਮਾਮਲੇ ਦੀ ਜਾਂਚ ਕੀਤੀ ਜਾਵੇ। ਇਹ ਜਿਹੜੇ ਆਦੇਸ਼ ਜੀ ASI Manju ਦੇਵੀ ਨੂੰ ਦਿੱਤੇ ਜਾਂਦੇ ਨੇ ਕਿ ਇਹ ਮਾਮਲੇ ਦੀ ਜਿਨ੍ਹਾਂ ਨੇ ਜਾਂਚ ਕਰਨੀ ਸੀ ਮੰਜੂ ਦੇਵੀ ਨੇ, ਤੇ ਉਹ ਸਾਰਾ ਕੁਝ ਜਦੋਂ ਛਾਣਬੀਣ ਕਰਦੇ ਆ, ਉਸ ਤੋਂ ਬਾਅਦ ਜੀ ਚਾਰਜ ਸ਼ੀਟ ਜਿਹੜੀ ਦਾਇਰ ਕੀਤੀ ਜਾਂਦੀ ਆ ਉਸ ਲੜਕੇ ਤੇ, ਫਿਰ ਕੋਰਟ ਕੇਸ ਚਲਾਇਆ ਜਾਂਦਾ ਇਸ ਔਰਤ ਦੇ ਵੱਲੋਂ, ਉਸ ਲੜਕੇ ਤੇ ਲੜਕੇ ਦੇ ਪਰਿਵਾਰ ਤੇ ਕੋਰਟ ਕੇਸ ਕੀਤਾ ਜਾਂਦਾ ਵਾ। ਜਦੋਂ ਪੇਸ਼ੀ ਹੁੰਦੀ ਆ ਜੀ, ਅੱਗਿਓਂ ਜਿਹੜੀ ਜੱਜ ਸੀ ਉਹ ਵੀ ਲੇਡੀ ਸੀ, ਤੇ ਜੱਜ ਜਦੋਂ ਇਹਦਾ ਪੱਖ ਸੁਣਨ ਲੱਗਦੀ ਆ ਲੜਕੀ ਦਾ, ਔਰਤ ਜਿਹੜੀ ਰੋਂਦੀ ਹੋਈ ਥਾਣੇ ਗਈ ਸੀ, ਤਾਂ ਉਹ ਫੇਰ ਉਹੀ ਗੱਲ ਰਿਪੀਟ ਕਰਦੀ ਆ ਕਿ ਮੈਂ ਇੱਕ ਵਿਧਵਾ ਔਰਤ ਆ, ਅੱਜ ਤੋਂ 2 ਸਾਲ ਪਹਿਲਾਂ ਮੇਰੇ ਪਤੀ ਦਾ ਕਰੰਟ ਲੱਗਣ ਦੇ ਨਾਲ ਦੇਹਾਂਤ ਹੋ ਗਿਆ ਸੀਗਾ, ਉਸ ਤੋਂ ਬਾਅਦ ਮੈਂ ਆਪਣੇ ਬੱਚਿਆਂ ਦੇ ਦੋ ਬੱਚਿਆਂ ਦੇ ਨਾਲ ਰਹਿ ਰਹੀ ਹਾਂ।
ਮੇਰਾ ਖਰਚਾ ਵਾ ਸਾਰੇ ਮੇਰਾ ਜਿਹੜਾ ਉਹ ਰਿਸ਼ਤੇਦਾਰ ਦਿੰਦੇ ਨੇ, ਮੈਂ ਬਹੁਤ ਫੇਰ ਵੀ ਆਪਣੇ ਆਪ ਨੂੰ ਸੰਭਾਲ ਲਿਆ ਸੀ ਪਤੀ ਦੇ ਜਾਣ ਤੋਂ ਬਾਅਦ ਤੇ ਮੈਂ ਆਪਣੀ ਜ਼ਿੰਦਗੀ ਟਰੈਕ ਦੇ ਉੱਤੇ ਲੈ ਕੇ ਆ ਰਹੀ ਸੀ, ਪਰ ਮੇਰੀ ਜ਼ਿੰਦਗੀ ਇਸ ਲੜਕੇ ਨੇ ਖਰਾਬ ਕਰਤੀ। ਇਸ ਲੜਕੇ ਨੇ ਮੈਨੂੰ ਕਿਤੇ ਵੀ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ। ਇਹ ਬਹਾਨੇ ਨਾਲ ਮੇਰੇ ਘਰ ਆਉਂਦਾ ਸੀ, ਕੋਈ ਚੀਜ਼ ਮੰਗਣ ਦੇ ਬਹਾਨੇ ਅਕਸਰ ਇਹ ਮੇਰੇ ਘਰ ਆਉਂਦਾ ਸੀਗਾ ਤੇ ਕਈ ਵਾਰ ਮੇਰੇ ਬੱਚਿਆਂ ਦੇ ਨਾਲ ਖੇਡਣ ਦੇ ਬਹਾਨੇ ਆ ਜਾਂਦਾ ਸੀ ਤੇ ਹੌਲੀ ਹੌਲੀ ਇਹਨੇ ਮੈਨੂੰ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾਇਆ, ਮੇਰਾ ਯੌਨ ਸ਼ੋਸ਼ਣ ਕੀਤਾ, ਮੇਰੇ ਨਾਲ ਸਰੀਰਕ ਸੰਬੰਧ ਬਣਾਏ ਤੇ ਕਾਫੀ ਦੇਰ ਜਦੋਂ ਹੋ ਗਈ ਆ ਇਸ ਰਿਸ਼ਤੇ ਨੂੰ, ਸਾਲ ਹੋ ਗਿਆ, ਕਹਿੰਦੀ ਇਹ ਗੱਲ ਜਿਹੜੀ ਹੋ ਰਹੀ ਆ ਇਸ ਗੱਲ ਨੂੰ ਮਤਲਬ ਸਾਲ ਹੋ ਗਿਆ ਇਹ ਸਾਰਾ ਕੁਝ ਹੁੰਦੇ ਨੂੰ। ਤੇ ਹੁਣ ਜਦੋਂ ਮੈਂ pregnant ਹੋ ਗਈ ਆ, ਉਹ ਮੇਰਾ ਸਾਥ ਨਹੀਂ ਦੇ ਰਿਹਾ, ਉਹ ਮੈਨੂੰ ਬਲੈਕਮੇਲ ਕਰਦਾ ਵਾ, ਮੈਨੂੰ ਧਮਕੀਆਂ ਦਿੰਦਾ ਵਾ, ਮੈਨੂੰ ਮਾਰਨ ਤੱਕ ਦੀਆਂ ਧਮਕੀਆਂ ਦਿੱਤੀਆਂ ਗਈਆਂ। ਮਤਲਬ ਇੰਨੇ ਗੰਭੀਰ ਜਿਹੜੇ ਇਲਜ਼ਾਮ ਆ ਉਸ ਬੱਚੇ ਦੇ ਉੱਤੇ ਲਗਾਏ ਜਾ ਰਹੇ ਆ ਜਿਹੜਾ ਮਾਤਰ 14 ਸਾਲ ਦਾ ਵਾ। ਜੱਜ ਜਿਹੜੀ ਸੀ, ਜੱਜ ਸਾਹਿਬਾਂ ਵੀ ਇਹ ਸੁਣ ਕੇ ਹੈਰਾਨ ਸੀ ਵੀ ਇੱਕ ਬੱਚੇ ਦੇ ਉੱਤੇ ਇੰਨੇ ਗੰਭੀਰ ਇਲਜ਼ਾਮ ਜਿਹੜੀ ਇੱਕ ਔਰਤ ਵਿਧਵਾ ਲਗਾ ਰਹੀ ਆ ਵੀ ਇਹ ਕਿੱਦਾਂ ਪੋਸੀਬਲ ਆ। ਫਿਰ ਵੀ ਉਹਦੀ ਗੱਲ ਉਹ ਧਿਆਨ ਨਾਲ ਸੁਣਦੀ ਆ। ਤੇ ਹੁਣ ਜਿਹੜਾ ਦੂਜੇ ਪੱਖ ਦਾ ਲੜਕੇ ਵਾਲਿਆਂ ਦਾ ਵਕੀਲ ਸੀਗਾ, ਉਹਨਾਂ ਨੂੰ ਟਾਈਮ ਦਿੱਤਾ ਜਾਂਦਾ ਕਿ ਉਹ ਆਪਣਾ ਪੱਖ ਜਿਹੜਾ ਕੋਰਟ ਦੇ ਵਿੱਚ ਮੂਹਰੇ ਰੱਖਣ। ਜਦੋਂ ਉਹਨਾਂ ਦਾ ਵਕੀਲ ਬੋਲਦਾ ਵਾ ਤਾਂ ਉਹ ਕਹਿੰਦਾ ਜੀ ਇਹ ਔਰਤ ਆ ਜਿਹੜੀ ਇਹ ਸਰਾਸਰ ਝੂਠ ਬੋਲ ਰਹੀ ਆ। ਜੱਜ ਸਾਹਿਬਾਂ ਨੂੰ ਕਹਿੰਦਾ ਵੀ ਤੁਸੀਂ ਆਪ ਸੋਚੋ, ਜਿਹੜੇ ਬੱਚੇ ਦੀ ਉਮਰ 14 ਸਾਲ ਆ ਉਹਨੂੰ ਕੀ ਸਮਝ ਆ, ਉਹ ਇਹ ਸਾਰਾ ਕੁਝ ਕਿਵੇਂ ਕਰ ਸਕਦਾ? ਉਹ ਹਲੇ 18 ਸਾਲਾਂ ਦਾ ਵੀ ਨਹੀਂ ਪੂਰਾ ਹੋਇਆ, ਉਹ ਇਹ ਸਾਰਾ ਕੁਝ ਕਰ ਹੀ ਨਹੀਂ ਸਕਦਾ, ਇਹ ਪੋਸੀਬਲ ਹੀ ਨਹੀਂ ਆ। ਇਹ ਔਰਤ ਬਹੁਤ ਖਰਾਬ ਹੈ, ਚਲਾਕ ਆ, ਇਹਦੇ ਉੱਤੇ ਗਲਤ ਇਲਜ਼ਾਮ ਲਗਾ ਰਹੀ ਆ, ਜਦ ਕਿ ਇਹ ਸਾਰਾ ਕੁਝ ਕਰਨ ਦੇ ਵਿੱਚ ਇਹ ਔਰਤ ਆਪ ਜ਼ਿੰਮੇਵਾਰ ਆ। ਇਹੀ ਔਰਤ ਇਸ ਬੱਚੇ ਨੂੰ ਬਹਾਨੇ ਦੇ ਨਾਲ ਘਰ ਬੁਲਾਉਂਦੀ ਸੀ, ਦੁਕਾਨ ਦੇ ਉੱਤੇ ਕਦੇ ਕੋਈ ਚੀਜ਼ ਲੈਣ ਲਈ ਭੇਜਦੀ ਸੀ, ਕਦੇ ਕੋਈ ਚੀਜ਼ ਲੈਣ ਲਈ ਭੇਜਦੀ ਸੀ। ਜਦੋਂ ਇਹਦੇ ਬੱਚੇ ਘਰ ਨਹੀਂ ਸੀ ਹੁੰਦੇ ਤਾਂ ਬਹਾਨੇ ਦੇ ਨਾਲ ਇਹ ਅਕਸਰ ਉਹਨੂੰ ਆਪਣੇ ਘਰ ਬੁਲਾ ਲੈਂਦੀ ਸੀ ਤੇ ਆਪਣੀ ਜਿਹੜੀ ਉਹ ਜਿਸਮ ਦੀ ਭੁੱਖ ਆ ਪਤੀ ਦੇ ਮਰ ਜਾਣ ਤੋਂ ਬਾਅਦ ਇਸ ਬੱਚੇ ਤੋਂ ਪੂਰੀ ਕਰਨਾ ਚਾਹੁੰਦੀ ਸੀ। ਇਹਦੇ ਨਾਲ ਇਹਨੇ ਸਰੀਰਕ ਸੰਬੰਧ ਬਣਾਏ। ਪਹਿਲਾਂ ਪਹਿਲਾਂ ਇਹ ਲੜਕਾ ਵਿਰੋਧ ਕਰਦਾ ਸੀ, ਇਹਨੂੰ ਇਸ ਚੀਜ਼ ਦੀ ਸਮਝ ਬਿਲਕੁਲ ਵੀ ਨਹੀਂ ਸੀ ਤੇ ਜਿੱਦਾਂ ਜਿੱਦਾਂ ਇਹ ਔਰਤ ਦੇ ਨੇੜੇ ਆਉਂਦਾ ਗਿਆ ਇਹਨੂੰ ਉਸ ਗੱਲ ਦੀ ਆਦਤ ਪੈ ਗਈ, ਇਹਨੂੰ ਮਜ਼ਾ ਆਉਣ ਲੱਗ ਗਿਆ ਤੇ ਇਹ ਇੱਕ ਹਾਕ ਮਾਰੀ ਤੇ ਇਸ ਔਰਤ ਦੀ ਇੱਕ ਹਾਕ ਦੇ ਉੱਤੇ ਉਹਦੇ ਘਰ ਚਲਿਆ ਜਾਂਦਾ ਸੀ। ਤੇ ਯੌਨ ਸ਼ੋਸ਼ਣ ਹੋਇਆ ਜ਼ਰੂਰ ਆ, ਪਰ ਇਸ ਬੱਚੇ ਦਾ ਹੋਇਆ ਵਾ। ਇਸ ਔਰਤ ਨੇ ਇੱਕ 14 ਸਾਲ ਦੇ ਬੱਚੇ ਦਾ ਯੌਨ ਸ਼ੋਸ਼ਣ ਕੀਤਾ ਵਾ, ਉਹਨੂੰ ਗਲਤ ਰਸਤੇ ਤੇ ਤੁਰਨ ਦੇ ਲਈ ਮਜਬੂਰ ਕੀਤਾ ਵਾ। ਹੁਣ ਜੱਜ ਸਾਹਿਬਾਂ ਜਦੋਂ ਦੂਜਾ ਪੱਖ ਸੁਣਦੀ ਆ ਤਾਂ ਉਹਦੇ ਨਾਲ ਵੀ ਐਗਰੀ ਕਰਦੀ ਆ। ਬਾਅਦ ਦੇ ਵਿੱਚ ਲੜਕੇ ਦੇ ਜਿਹੜੇ ਘਰ ਵਾਲੇ ਆ ਉਹਨਾਂ ਦੇ ਨਾਲ ਗੱਲ ਕੀਤੀ ਜਾਂਦੀ ਆ ਵੀ ਤੁਹਾਨੂੰ ਇਹ ਸਾਰੀਆਂ ਗੱਲਾਂ ਦਾ ਬਿਲਕੁਲ ਵੀ ਨਹੀਂ ਪਤਾ, ਤਾਂ ਘਰ ਵਾਲੇ ਕਹਿੰਦੇ ਨੇ ਕਿ ਸਾਡੇ ਵੱਸ ਤੋਂ ਬਾਹਰ ਸੀ, ਇਸ ਔਰਤ ਨੇ ਮੇਰੇ ਬੱਚੇ ਦੇ ਉੱਤੇ ਪਤਾ ਨਹੀਂ ਕੀ ਜਾਦੂ ਕੀਤਾ ਸੀ ਕਿ ਹਮੇਸ਼ਾ ਉਹਦੇ ਘਰ ਦੇ ਵਿੱਚ ਵੜਿਆ ਰਹਿੰਦਾ ਸੀ। ਅਸੀਂ ਬਹੁਤ ਵਾਰ ਰੋਕਣ ਦੀ ਕੋਸ਼ਿਸ਼ ਕੀਤੀ ਪਰ ਇਹ ਨਹੀਂ ਸੀ ਸੁਣਦਾ। ਨਾ ਇਹਦਾ ਪੜ੍ਹਨ ਦੇ ਵਿੱਚ ਧਿਆਨ ਸੀ, ਨਾ ਇਹਦਾ ਖਾਣ ਪੀਣ ਦੇ ਵਿੱਚ ਧਿਆਨ ਸੀ, ਸਿਰਫ ਇਸ ਔਰਤ ਦੇ ਕੋਲ ਹੀ ਸਾਰਾ ਦਿਨ ਇਹ ਬੈਠਾ ਰਹਿੰਦਾ ਸੀ। ਸਾਡੇ ਹੱਥ ਖੜ੍ਹੇ ਹੋ ਗਏ ਸੀ ਇਹਨੂੰ ਸਮਝਾ ਸਮਝਾ ਕੇ। ਸਾਡਾ ਬੱਚਾ, ਉਹਨਾਂ ਦਾ ਕਹਿਣਾ ਕਿ ਪੜ੍ਹਨ ਦੇ ਵਿੱਚ ਬਹੁਤ ਹੀ ਚੰਗਾ ਸੀ, ਪਰ ਜਦੋਂ ਦੀ ਇਹ ਔਰਤ ਸਾਡੀ ਜ਼ਿੰਦਗੀ 'ਚ ਆਈ ਹੈ, ਇਹਨੇ ਮੇਰੀ ਬੱਚੇ ਦੀ ਜ਼ਿੰਦਗੀ ਖਰਾਬ ਕਰਕੇ ਰੱਖ ਦਿੱਤੀ। ਹੁਣ ਦੋਨੋਂ ਪੱਖ ਜੱਜ ਨੇ ਸੁਣ ਲਏ ਤੇ ਕਾਫੀ ਸਾਰੀਆਂ ਦਲੀਲਾਂ ਜਿਹੜੀਆਂ ਮੰਜੂ ਦੇਵੀ ਜਿਹੜੀ ASI ਸੀ ਉਹਦੇ ਤੋਂ ਵੀ ਬਿਆਨ ਲਏ ਜਾਂਦੇ ਆ। ਸਾਰਾ ਜਿਹੜਾ ਬਾਅਦ ਦੇ ਵਿੱਚ ਫੈਸਲਾ ਲਿਆ ਜਾਂਦਾ ਵਾ ਉਹ ਉਸ ਬੱਚੇ ਦੇ ਹੱਕ ਦੇ ਵਿੱਚ ਲਿਆ ਜਾਂਦਾ ਵਾ, ਬੱਚੇ ਨੂੰ ਬੇਕਸੂਰ ਸਾਬਤ ਕੀਤਾ ਜਾਂਦਾ ਵਾ ਜੱਜ ਦੇ ਵੱਲੋਂ। ਤੇ ਸਾਰੀ ਜਿਹੜੀ ਇਹ ਨਿਚੋੜ ਇਹ ਨਿਕਲਿਆ ਵੀ ਕੀਤਾ ਧਰਿਆ ਇਹ ਔਰਤ ਦਾ ਹੀ ਸੀ। ਜਿਹੜਾ ਲੜਕੇ ਵਾਲਿਆਂ ਦਾ ਵਕੀਲ ਸੀ ਉਹਨੇ ਬਿਲਕੁਲ ਸਹੀ ਕਿਹਾ ਸੀ ਕਿ ਆਪਣੇ ਜਾਲ ਦੇ ਵਿੱਚ ਇਹਨੇ ਉਸ ਬੱਚੇ ਨੂੰ ਫਸਾਇਆ ਸੀ। ਇੱਕ 14 ਸਾਲ ਦਾ ਬੱਚਾ ਇੰਨਾ ਕੁਝ ਨਹੀਂ ਕਰ ਸਕਦਾ ਜਿੰਨਾ ਉਹ ਔਰਤ ਕਹਿ ਰਹੀ ਸੀ। ਉਹਦੇ ਪਿੱਛੇ ਉਹ ਆਪ ਹੀ ਜ਼ਿੰਮੇਵਾਰ ਸੀ, ਉਹਦੇ ਕੋਲੋਂ ਇਹ ਸਵਾਦ ਲੈਣਾ ਚਾਹੁੰਦੀ ਸੀ ਔਰਤ। ਤੇ ਬਾਅਦ ਦੇ ਵਿੱਚ ਜਦੋਂ ਉਹ pregnant ਹੋ ਗਈ ਉਦੋਂ ਉਹ ਘਬਰਾ ਗਈ, ਉਹਨੂੰ ਕੋਈ ਵੀ ਹੋਰ ਰਸਤਾ ਨਹੀਂ ਸੁੱਝਿਆ ਤਾਂ ਉਹਨੇ ਇਹਨੂੰ ਫੋਰਸ ਕੀਤਾ ਕਿ ਉਹ ਇਹਦੇ ਨਾਲ ਵਿਆਹ ਕਰਾਵੇ। ਪਰ ਉਹ ਬੱਚਾ ਸੀ, ਉਹ ਬੱਚਾ ਕਿਵੇਂ ਵਿਆਹ ਕਰਾ ਸਕਦਾ ਸੀ? ਹਾਲੇ ਤਾਂ ਉਹ 18 ਸਾਲਾਂ ਦਾ ਵੀ ਨਹੀਂ, ਉਹਨੂੰ ਕੁਝ ਵੀ ਨਹੀਂ ਪਤਾ ਦੁਨੀਆਂਦਾਰੀ ਦਾ, ਵਿਆਹ ਕਿਵੇਂ ਕਰਾ ਸਕਦਾ ਸੀ? ਸੋ ਇਸ ਔਰਤ ਦੀ ਮੰਗ ਆ ਜਿਹੜੀ ਉਹੀ ਗਲਤ ਸੀ। ਇਹ pregnant ਆਪਣੀ ਗਲਤੀ ਕਰਕੇ ਹੋਈ ਸੀ, ਇੱਕ ਨਾਬਾਲਗ ਦੇ ਨਾਲ ਇਹਨੇ ਇਹ ਸਾਰਾ ਕੁਝ ਕੀਤਾ। ਇਸ ਤੋਂ ਬਾਅਦ ਜੀ ਯੌਨ ਸ਼ੋਸ਼ਣ ਦੀਆਂ ਧਾਰਾਵਾਂ ਜਿਹੜੀਆਂ ਇਸ ਔਰਤ ਦੇ ਉੱਤੇ ਲਗਾਈਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਜਿਹੜੀ ਬਣਦੀ ਸਜ਼ਾ ਵਾ ਇਸ ਔਰਤ ਨੂੰ ਦਿੱਤੀ ਜਾਂਦੀ ਆ। ਸੋ ਦੋਸਤੋ, ਇਸ ਕਹਾਣੀ ਤੋਂ ਇਹ ਆਪਾਂ ਨੂੰ ਸਿੱਖਣ ਨੂੰ ਮਿਲਦਾ ਕਿ ਅਸੀਂ ਆਪਣੇ ਬੱਚਿਆਂ ਦਾ ਜ਼ਰੂਰ ਧਿਆਨ ਦਈਏ। ਕਾਫੀ ਜਿਹੜੇ ਮਾਂ-ਬਾਪ ਹੁੰਦੇ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਉਹਨਾਂ ਦਾ ਬੱਚਾ ਕਿੱਥੇ ਜਾ ਰਿਹਾ, ਕਿੱਥੇ ਆ ਰਿਹਾ, ਗੁਆਂਢੀਆਂ ਦੇ ਸਾਰਾ ਦਿਨ ਬੈਠਾ ਰਹਿੰਦਾ ਵਾ ਜਾਂ ਕਿਤੇ ਦੋਸਤ ਦੇ ਘਰ ਜ਼ਿਆਦਾ ਦੇਰ ਸਮਾਂ ਉਹ ਬਿਤਾਉਂਦਾ ਵਾ। ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਕਿ ਖਿਆਲ ਰੱਖਿਆ ਜਾਵੇ ਕਿ ਉਹ ਇੰਨੀ ਦੇਰ ਕਿਸੇ ਦੇ ਘਰ ਦੇ, ਕਿਸੇ ਬੇਗਾਨੇ ਘਰ ਦੇ ਵਿੱਚ ਕੀ ਕਰ ਰਿਹਾ, ਕੀ ਉਹਦੇ ਨਾਲ ਕੁਝ ਗਲਤ ਤਾਂ ਨਹੀਂ ਹੋ ਰਿਹਾ। ਜੇ ਤੁਸੀਂ ਇਸ ਗੱਲ ਤੇ ਲਾਪਰਵਾਹੀਆਂ ਵਰਤਦੇ ਹੋ ਤਾਂ ਤੁਹਾਨੂੰ ਵੀ ਇਹੋ ਜਿਹਾ ਕੁਝ ਰੱਬ ਨਾ ਕਰੇ ਫੇਸ ਕਰਨਾ ਪੈ ਸਕਦਾ ਵਾ। ਸੋ ਆਪਣਾ ਧਿਆਨ ਅਸੀਂ ਆਪ ਰੱਖਣਾ, ਆਪਣੇ ਬੱਚਿਆਂ ਦੀ ਸੰਭਾਲ ਅਸੀਂ ਆਪ ਕਰਨੀ ਆ। ਅੱਜ ਕੱਲ੍ਹ ਸਮਾਂ ਬਹੁਤ ਖਰਾਬ ਆ ਜੀ, ਬੱਚਿਆਂ ਨੂੰ ਅੱਖੋਂ ਓਹਲੇ ਨਾ ਹੋਣ ਦਿਓ, ਭਾਵੇਂ ਉਹ ਵੱਡੇ ਵੀ ਹੋ ਗਏ ਤਾਂ ਵੀ ਆਪਾਂ ਨੂੰ ਉਹਨਾਂ 'ਤੇ ਨਜ਼ਰ ਰੱਖਣ ਦੀ ਲੋੜ ਹੁੰਦੀ ਹੈ ਕਿ ਗਲਤ ਰਾਹ 'ਤੇ ਤੁਰ ਤੁਰ ਕੇ ਉਹ ਆਪਣੀ ਜ਼ਿੰਦਗੀ ਖਰਾਬ ਨਾ ਕਰ ਲੈਣ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਮਿਲੂੰਗਾ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ। ਤਦ ਤੱਕ ਦੇ ਲਈ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੁੜਨ ਦੇ ਲਈ ਤੇ ਸਾਰਿਆਂ ਨੂੰ ਸਲਾਮ ਆ ਜੀ।